ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਢੋਲਕੀ ਦੀ ਆਰੰਭਤਾ ਕਰਨੀ ਹੈ ਜੀ। ਜਿਸ ਤਰ੍ਹਾਂ ਰਾੜਾ ਸਾਹਿਬ ਮਲਵਈ ਧਾਰਨਾ ਕੀਰਤਨ ਦੇ ਵਿੱਚ ਢੋਲਕੀ ਵੱਜਦੀ ਹੈ, ਉਸ ਢੋਲਕੀ ਦੀ ਆਰੰਭਤਾ ਆਪਾਂ ਸਿੱਧੇ ਹੱਥਾਂ ਦੇ ਵਿੱਚ ਮਲਵਈ ਜਿਹੜੇ ਹੱਥ ਨੇ ਉਹ ਆਪਾਂ ਆਰੰਭ ਕਰਨੇ ਆ। ਅੱਜ ਆਪਾਂ ਪਹਿਲੇ ਹੱਥ ਦਾ ਜਿਹੜਾ ਪਹਿਲਾ ਸਟੈਪ ਆ ਸਾਧ ਸੰਗਤ ਉਹ ਕਰਨਾ ਹੈ। ਉਸ ਤੋਂ ਪਹਿਲਾਂ ਢੋਲਕੀ ਬਾਰੇ ਤੁਹਾਨੂੰ ਕੁਝ ਕੁ ਜਾਣਕਾਰੀ ਦੇਣੀ ਜ਼ਰੂਰੀ ਆ। ਤੇ ਰਾੜਾ ਸਾਹਿਬ ਰੱਸੀ ਵਾਲੀ ਢੋਲਕੀ ਤੇ ਨਾਲ ਜਿਹਦੇ ਚਮੜੇ ਦੀਆਂ ਖਿੱਚਾਂ ਲੱਗੀਆਂ ਹੋਣ ਸਾਧ ਸੰਗਤ, ਇਹ ਢੋਲਕੀ ਵਰਤੀ ਜਾਂਦੀ ਆ। ਤੇ ਆਪਾਂ ਇਹਨੂੰ ਆਖਦੇ ਆ ਤਿਰਕਟ ਵਾਲਾ ਪੁੜਾ ਛੋਟਾ, ਔਰ ਆਪਾਂ ਇਹਨੂੰ ਕਹਿੰਦੇ ਆ ਧਾਮੇ ਵਾਲਾ ਪੁੜਾ ਵੱਡਾ, ਠੀਕ ਆ। ਇਹਨਾਂ ਦਾ ਸਾਈਜ਼ ਹੁੰਦਾ ਸਵਾ ਅੱਠ ਇੱਧਰਲਾ ਸਾਈਜ਼ ਹੁੰਦਾ ਸਵਾ ਅੱਠ ਇੰਚ ਤੇ ਸਵਾ ਨੌ ਇੱਧਰਲਾ ਹੁੰਦਾ, ਠੀਕ ਆ ਜੀ। ਤੇ ਇਹ ਢੋਲਕੀ ਰਾੜਾ ਸਾਹਿਬ ਵਰਤੀ ਜਾਂਦੀ ਆ। ਪੇਟ ਇਹਦਾ ਤਕਰੀਬਨ ਚਾਲੀ ਤੋਂ ਪੰਤਾਲੀ ਦੇ ਵਿੱਚ ਵਿੱਚ ਹੁੰਦਾ, ਚਾਲੀ ਤੋਂ ਪੰਤਾਲੀ ਇੰਚ ਦੇ ਵਿੱਚ ਵਿੱਚ, ਠੀਕ ਆ, ਜਿਹੜੀ ਰਾੜਾ ਸਾਹਿਬ ਵਾਲੀ ਢੋਲਕੀ ਆ। ਤੇ ਆਓ ਇਹਨੂੰ ਕੱਸਣਾ ਕਿਵੇਂ ਆ ਸਾਧ ਸੰਗਤ, ਬਾਕੀ ਜਿਹੜਾ ਹੈਗਾ ਆਪਾਂ ਉਹ ਆਰੰਭ ਕਰਦੇ ਆ। ਤੇ ਪਹਿਲਾਂ ਇਹਨੂੰ ਕੱਸਣਾ ਕਿਵੇਂ ਆ, ਜਿੱਧਰ ਢੋਲਕੀ ਦਾ ਪੁੜਾ ਜ਼ਿਆਦਾ ਚੜ੍ਹਿਆ ਹੋਵੇ, ਦੇਖੋ ਇਸ ਤਰ੍ਹਾਂ ਕਈ ਵਾਰੀ ਢੋਲਕੀ ਦਾ ਪੁੜਾ ਉੱਚਾ ਨੀਵਾਂ ਹੁੰਦਾ, ਜਿਹੜੀ ਥੱਲੇ ਵਾਲੀ ਰੱਸੀ ਹੁੰਦੀ ਹੈ, ਇੱਕ ਰੱਸੀ ਉੱਪਰ ਹੁੰਦੀ ਆ, ਇੱਕ ਰੱਸੀ ਥੱਲੇ ਹੁੰਦੀ ਆ, ਇੱਕ ਉੱਪਰ ਇੱਕ ਥੱਲੇ, ਠੀਕ ਆ ਜੀ। ਹਮੇਸ਼ਾ ਹੀ ਆਪਾਂ ਜਿਹੜੀ ਥੱਲੇ ਵਾਲੀ ਰੱਸੀ ਆ ਔਰ ਜਿੱਧਰੋਂ ਪੁੜਾ ਉੱਪਰ ਚੜ੍ਹਿਆ ਹੋਵੇ, ਕਈ ਵਾਰੀ ਪੁੜਾ ਥੱਲੇ ਬੈਠਿਆ ਹੁੰਦਾ ਜਿਸ ਤਰ੍ਹਾਂ ਇੱਥੇ ਆ, ਪਰ ਜਿੱਧਰੋਂ ਪੁੜਾ ਉੱਚਾ ਚੜ੍ਹਿਆ ਹੋਵੇ ਹਮੇਸ਼ਾ ਉੱਧਰੋਂ ਕੱਸਣੀ ਸ਼ੁਰੂ ਕਰਨੀ ਆ ਔਰ ਇੱਕ ਇੱਕ ਛੱਡ ਕੇ ਕੱਸਣੀ ਆ, ਠੀਕ ਆ ਜੀ। ਇਹ ਜਾਣਕਾਰੀ ਕਿਉਂਕਿ ਜਿਹਨੇ ਢੋਲਕੀ ਵਜਾਉਣੀ ਆ ਸਾਧ ਸੰਗਤ, ਉਹਨੂੰ ਢੋਲਕੀ ਬਾਰੇ ਜਾਣਕਾਰੀ ਵੀ ਹੋਣੀ ਚਾਹੀਦੀ ਆ। ਹਮੇਸ਼ਾ ਥੱਲੇ ਵਾਲੀ ਰੱਸੀ ਤੋਂ ਕੱਸਣਾ ਸ਼ੁਰੂ ਕਰਨਾ, ਜਿਹੜੀ ਰੱਸੀ ਥੱਲੇ ਹੋਵੇ। ਜਿਵੇਂ ਹੁਣ ਇਹ ਰੱਸੀ ਥੱਲੇ ਆ ਤੇ ਇੱਧਰਲਾ ਪੁੜਾ ਵੀ ਉੱਪਰ ਚੜ੍ਹਿਆ ਹੋਇਆ, ਆਪਾਂ ਇੱਥੋਂ ਸ਼ੁਰੂ ਕਰਾਂਗੇ, ਠੀਕ ਆ ਜੀ। ਹਰ ਇੱਕ ਢੋਲਕੀ ਸੇਮ ਨਹੀਂ ਹੁੰਦੀ, ਜਿਹੜੀਆਂ ਤੁਹਾਡੇ ਕੋਲ ਢੋਲਕੀਆਂ ਹੋਣਗੀਆਂ ਜਾਂ ਹੋਰ ਹੋਣਗੀਆਂ ਉਹਨਾਂ ਦਾ ਪੁੜਾ ਕਈ ਵਾਰੀ ਸਹੀ ਹੁੰਦਾ, ਕਈ ਵਾਰੀ ਚੜ੍ਹਿਆ ਹੁੰਦਾ, ਜਾਂ ਕਈ ਵਾਰੀ ਰੱਸੀ ਵੀ ਸਾਧ ਸੰਗਤ ਜੀ ਆਪਾਂ ਦੇਖ ਲੈਣੀ ਆ ਵੀ ਕਿਹੜੀ ਥੱਲੇ ਆ, ਠੀਕ ਆ। ਆਪਾਂ ਇੱਥੋਂ ਢੋਲਕੀ ਕੱਸਣੀ ਸ਼ੁਰੂ ਕਰਾਂਗੇ। ਦੇਖੋ ਇਹ ਕੱਸ ਲਈ, ਥੋੜ੍ਹੀ ਕੱਸਣੀ ਹੈ, ਜ਼ਿਆਦਾ ਜ਼ੋਰ ਨਹੀਂ ਲਾਉਣਾ। ਇੱਕ ਛੱਡ ਦੇਣੀ ਆ, ਫਿਰ ਉਸ ਤੋਂ ਅਗਲੀ ਕੱਸਣੀ ਆ ਥੋੜ੍ਹੀ ਜਿਹੀ, ਫਿਰ ਇੱਕ ਛੱਡ ਦੇਣੀ ਆ। ਇਸੇ ਤਰ੍ਹਾਂ ਆਪਾਂ ਸਾਰੀ ਢੋਲਕੀ ਨੂੰ ਕੱਸਦੇ ਰਹਾਂਗੇ, ਠੀਕ ਹੈ ਜੀ, ਇੱਕ ਇੱਕ ਛੱਡ ਕੇ, ਫਿਰ ਆਪਣੇ ਆਪ ਸਹੀ ਆਈ ਜਾਣੀਆਂ ਨੇ ਇਸ ਤਰ੍ਹਾਂ, ਠੀਕ ਹੈ। ਕਈ ਗੁਰਮੁਖ ਪਿਆਰੇ ਇਸ ਤਰ੍ਹਾਂ ਗੋਡੇ ਦੇ ਉੱਪਰ ਰੱਖ ਕੇ ਵੀ ਕੱਸਦੇ ਨੇ, ਉਹ ਵੀ ਉਹ ਵੀ ਠੀਕ ਆ ਸਾਧ ਸੰਗਤ, ਗੋਡੇ ਉੱਪਰ ਰੱਖ ਕੇ ਵੀ ਵਧੀਆ ਕੱਸੀ ਜਾਂਦੀ ਹੈ ਇਸ ਤਰ੍ਹਾਂ। ਕਈ ਫਿਰ ਗੁਰਮੁਖ ਪਿਆਰੇ ਇੱਦਾਂ ਗਾ, ਇਹਦੇ ਵਿੱਚ ਕੋਈ ਉਹ ਹੈ ਨਹੀਂ ਗਾ ਵੀ ਆਪਾਂ ਗੋਡੇ ਉੱਤੇ ਰੱਖ ਕੇ ਕੱਸਣੀ ਹੈ ਜਾਂ ਇੱਦਾਂ ਕੱਸਣੀ ਹੈ, ਠੀਕ ਹੈ।
ਫਿਰ ਆਪਾਂ ਇਸ ਤਰ੍ਹਾਂ ਇਹਦੀ ਸੁਰ ਚੈੱਕ ਕਰ ਲੈਣੀ ਹੈ। ਜਿੱਥੋਂ ਤੁਹਾਨੂੰ ਜ਼ਿਆਦਾ ਸੁਰ ਲੱਗਦੀ ਆ, ਚੜਿਆ ਹੋਇਆ ਪਾਸਾ, ਉਹ ਤੁਸੀਂ ਥੋੜਾ ਢਿੱਲਾ ਕਰ ਲੈਣਾ। ਫਿਰ ਸਾਧ ਸੰਗਤ ਜੀ ਆਓ ਦੇਖੋ ਢੋਲਕੀ ਨੂੰ ਰੱਖਣ ਦਾ ਤਰੀਕਾ ਕੀ ਹੈ। ਜਿਹੜੇ ਗੁਰਮੁਖ ਪਿਆਰੇ ਸੱਜੇ ਹੱਥ ਨਾਲ ਢੋਲਕੀ ਵਜਾਉਂਦੇ ਆ, ਤਿਰਕਟ ਵਾਲਾ ਪਾਸਾ ਸੱਜੇ ਰੱਖਦੇ ਆ, ਉਹ ਸੱਜਾ ਪੈਰ ਬਾਹਰ ਕੱਢਣਗੇ ਇਸ ਤਰ੍ਹਾਂ। ਢੋਲਕੀ ਆਪਾਂ ਸਾਈਡ ਤੇ ਕਰ ਦਿੰਦੇ ਆ। ਉਹ ਸੱਜਾ ਪੈਰ ਬਾਹਰ ਕੱਢਣਗੇ ਇਸ ਤਰ੍ਹਾਂ, ਇਸ ਤਰ੍ਹਾਂ ਸਟੈਂਡ ਬਣਾ ਲੈਣਾ, ਠੀਕ ਹੈ ਜੀ। ਪੈਰ ਦਾ ਥੋੜਾ ਫਾਸਲਾ ਦੇ ਕੇ। ਜਿਹੜੇ ਗੁਰਮੁਖ ਪਿਆਰੇ ਖੱਬੇ ਪਾਸੇ ਢੋਲਕੀ ਵਜਾਉਂਦੇ ਆ ਤਾਂ ਉਹ ਖੱਬਾ ਪੈਰ ਬਾਹਰ ਕੱਢਣਗੇ ਇਸ ਤਰ੍ਹਾਂ, ਠੀਕ ਹੈ ਜੀ। ਉਹ ਫਿਰ ਇੱਧਰ ਨੂੰ ਪੁੜਾ ਰੱਖਣਗੇ ਤਿਰਕਟ ਵਾਲਾ ਤੇ ਇੱਧਰ ਧਾਮੇ ਵਾਲਾ ਹੋਊਗਾ। ਹੁਣ ਆਪਾਂ ਕਿਉਂਕਿ ਅਸੀਂ ਸੱਜੀ ਵਜਾਉਂਦੇ ਆ, ਸੱਜਾ ਪੈਰ ਬਾਹਰ ਕੱਢਾਂਗੇ। ਢੋਲਕੀ ਦੇ ਸਟੈਂਡ ਵਾਸਤੇ, ਢੋਲਕੀ ਦੇ ਰੁਕਾਈ ਵਾਸਤੇ ਆਪਾਂ ਕੱਪੜਾ ਰੱਖਾਂਗੇ ਔਰ ਇਸ ਤਰ੍ਹਾਂ ਆਪਾਂ ਸੱਜੇ ਪਾਸੇ ਢੋਲਕੀ ਰੱਖ ਕੇ ਇਸ ਨੂੰ ਇਸ ਤਰ੍ਹਾਂ ਟਿਕਾਵਾਂਗੇ, ਠੀਕ ਹੈ। ਪੈਰ ਇੰਨਾ ਕੁ ਬਾਹਰ ਕੱਢਣਾ ਵੀ ਢੋਲਕੀ ਤੁਹਾਡੀ ਬਾਹਰ ਨਾ ਜਾਵੇ, ਢੋਲਕੀ ਇਸ ਤਰ੍ਹਾਂ ਕਵਰ ਦੇ ਵਿੱਚ ਆ ਜਾਵੇ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਜਿਹੜਾ ਇਹਦਾ ਪਹਿਲੇ ਹੱਥ ਦਾ ਪਹਿਲਾ ਸਟੈਪ ਆ, ਮੈਂ ਇੱਧਰ ਨੂੰ ਹੋ ਜਾਣਾ ਤੇ ਆਪ ਤੁਹਾਨੂੰ ਪੁੜਾ ਸਹੀ ਦਿਖ ਸਕੇ ਇਸ ਕਰਕੇ। ਇੱਕ ਗੱਲ ਹੋਰ ਸਾਧ ਸੰਗਤ ਜੀ, ਆਪਾਂ ਜਿਹੜਾ ਵੀ ਹੱਥ ਕਰਨਾ, ਕਿਉਂਕਿ ਅੱਜ ਆਪਾਂ ਢੋਲਕੀ ਸ਼ੁਰੂ ਕਰਨ ਲੱਗੇ ਆ ਤੇ ਇਹਦੀ ਮਿਹਨਤ ਵੀ ਬਹੁਤ ਜ਼ਰੂਰੀ ਹੈਗੀ ਆ, ਠੀਕ ਆ। ਇਹਨੂੰ ਕੋਈ ਵੀ ਸਿੱਖ ਸਕਦਾ ਤੇ ਮਿਹਨਤ ਕਿੰਨੀ ਕਰਨੀ ਆ, ਜੇ ਤੁਸੀਂ ਘੱਟ ਤੋਂ ਘੱਟ ਮਿਹਨਤ ਵੀ ਕਰਨੀ ਆ ਤਾਂ ਸਾਧ ਸੰਗਤ ਜੀ ਦੋ ਘੰਟੇ ਅਤੀ ਜ਼ਰੂਰੀ ਨੇ, ਠੀਕ ਹੈ। ਜੇ ਤੁਸੀਂ ਵੱਧ ਤੋਂ ਵੱਧ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰ ਸਕਦੇ ਹੋ, ਪਰ ਘੱਟ ਤੋਂ ਘੱਟ ਸਾਧ ਸੰਗਤ ਰੋਜ਼ਾਨਾ ਤੁਹਾਨੂੰ ਇੱਕ ਹੱਥ ਵਾਸਤੇ ਇੱਕ ਹਫ਼ਤਾ ਘੱਟੋ ਘੱਟ ਦੋ ਘੰਟੇ ਮਿਹਨਤ ਕਰਨ ਦੀ ਲੋੜ ਆ। ਫਿਰ ਤੁਹਾਡਾ ਹੱਥ ਇੰਨਾ ਸਾਫ਼ ਬਣੂਗਾ ਤੇ ਇੰਨੀ ਕਲੀਅਰ ਤੁਸੀਂ ਢੋਲਕੀ ਸਿੱਖ ਸਕੋਗੇ ਕਿ ਤੁਹਾਨੂੰ ਇਸ ਤਰ੍ਹਾਂ ਕੋਈ ਕਹੂਗਾ ਵੀ ਤੁਸੀਂ ਕਿਸੇ ਤੋਂ ਸਿੱਖੇ ਹੋਏ ਢੋਲਕੀ, ਠੀਕ ਹੈ। ਇੱਕ ਇੱਕ ਹੁੰਦਾ ਵੀ ਆਪਣਾ ਆਪਾਂ ਕਿਸੇ ਸੰਪਰਦਾ ਦੇ ਮੁਤਾਬਕ ਹਨਾ, ਸੰਥਿਆ ਲੈਣੀ, ਸੰਪਰਦਾ ਦੇ ਵਿੱਚ ਰਹਿ ਕੇ, ਕਿਸੇ ਟਕਸਾਲ ਦੇ ਵਿੱਚ ਰਹਿ ਕੇ, ਕਿਸੇ ਸੰਸਥਾ ਦੇ ਥਰੂ ਆਪਾਂ ਜਿਹੜੀ ਵਿੱਦਿਆ ਪ੍ਰਾਪਤ ਕਰਨੀ ਆ। ਇੱਕ ਹੁੰਦਾ ਉਸੇ ਤਰ੍ਹਾਂ ਹੀ ਆਪਾਂ ਆਪਣੇ ਆਪ ਹੀ ਜਿਹੜਾ ਕੈਚ ਕਰਨਾ ਹੁੰਦਾ, ਪਰ ਜਿਹੜੇ ਕਿਸੇ ਸੰਸਥਾ ਦੇ ਥਰੂ ਆਪਾਂ ਉਹਨੂੰ ਜਿਸ ਤਰ੍ਹਾਂ ਦੱਸਿਆ ਜਾਂਦਾ ਹੈਗਾ ਉਸ ਤਰ੍ਹਾਂ ਆਪਾਂ ਸਿੱਖੀਏ ਤਾਂ ਉਹ ਸਾਧ ਸੰਗਤ ਜੀ ਉਹਦੀ ਪਛਾਣ ਵੀ ਵੱਖਰੀ ਹੁੰਦੀ ਆ ਤੇ ਉਹਦੇ ਵਜਾਉਣ ਦਾ ਢੰਗ ਵੀ ਸਾਧ ਸੰਗਤ ਵੱਖਰਾ ਹੀ ਹੁੰਦਾ ਤੇ ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਹਾਂ ਆਪਾਂ ਅੱਗੇ ਵੀ ਸਾਧ ਸੰਗਤ ਜੀ ਸਿਖਾ ਸਕਦੇ ਹਾਂ, ਠੀਕ ਹੈ। ਜੇ ਆਪਾਂ ਨੂੰ ਪੂਰਾ ਕੰਪਲੀਟ ਪਤਾ ਹੋਊਗਾ ਆਪਾਂ ਫੇਰ ਹੀ ਕਿਸੇ ਨੂੰ ਅੱਗੇ ਦੱਸ ਸਕਦੇ ਹਾਂ। ਇਸ ਕਰਕੇ ਆਓ ਸਾਧ ਸੰਗਤ ਜੀ ਹੱਥ ਕਿਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਬੈਠਦੇ ਹਾਂ, ਹੱਥ ਉਹਦੀ ਸੇਧ ਵਿੱਚ ਰੱਖਣਾ। ਚੌਂਕੜੀ ਮਾਰ ਕੇ ਆਪਾਂ ਬੈਠਦੇ ਹਾਂ। ਅਸੀਂ ਤੁਹਾਨੂੰ ਸੌਖੇ ਤੋਂ ਸੌਖਾ ਢੰਗ ਦੱਸਣਾ। ਜਿਸ ਤਰ੍ਹਾਂ ਆਪਾਂ ਬੈਠਦੇ ਹਾਂ, ਬਸ ਇਹ ਇਹ ਹੱਥ ਇਦਾਂ ਹੀ ਹੋਣਾ ਚਾਹੀਦਾ, ਠੀਕ ਹੈ। ਢੋਲਕੀ ਦੇ ਉੱਪਰ ਇਸ ਤਰ੍ਹਾਂ ਹੱਥ ਰੱਖਣਾ। ਮੈਂ ਪੈਰ ਉਦਾਂ ਰੱਖ ਕੇ ਆ ਲਓ, ਠੀਕ ਹੈ ਜੀ। ਪਹਿਲਾ ਇੱਥੇ ਮਾਰਨਾ, ਠੀਕ ਹੈ ਜੀ। ਇਹਨੂੰ ਕਹਿਣਾ ਇੱਕ। ਆਪਾਂ ਗਿਣਤੀ ਬੋਲ ਕੇ ਪਕਾਉਣੀ ਹੈ ਸਾਧ ਸੰਗਤ ਜੀ ਨਾਲ। ਪਹਿਲਾਂ ਤੁਹਾਨੂੰ ਮੈਂ ਗਿਣਤੀ ਦੱਸਦਾ। ਵੈਸੇ ਇਹ ਹੱਥ ਹੈਗੇ ਨੇ ਚਾਰ, ਪਰ ਆਪਾਂ ਅੱਠ ਦੀ ਗਿਣਤੀ ਦੇ ਮੁਤਾਬਕ ਚੱਲਣਾ, ਠੀਕ ਹੈ ਜੀ। ਡਬਲ ਮਾਰ ਕੇ ਅੱਠ ਬਣ ਜਾਣੇ ਨੇ। ਫਿਰ ਅੱਠਾਂ ਦੇ ਨਾਲ ਪਹਿਲਾ ਹੱਥ ਆਪਣਾ ਜਿਹੜਾ ਉਹ ਰਲੂਗਾ। ਹੁਣ ਇਹਨੂੰ ਵਜਾਉਣਾ ਕਿਸ ਤਰ੍ਹਾਂ? ਪਹਿਲਾਂ ਇੱਥੇ ਮਾਰਨਾ, ਹੱਥ ਨੂੰ ਇਸ ਤਰ੍ਹਾਂ ਬਣਾ ਲੈਣਾ, ਠੀਕ ਹੈ ਜੀ। ਬਿਲਕੁਲ ਸਿੱਧਾ ਵੀ ਨਹੀਂ ਕਰਨਾ, ਜ਼ਿਆਦਾ ਕੈੜਾ ਵੀ ਨਹੀਂ ਰੱਖਣਾ ਹੱਥ, ਪੋਲਾ ਜਿਹਾ ਰੱਖ ਕੇ ਇਸ ਤਰ੍ਹਾਂ ਥੋੜਾ ਜਿਹਾ ਚੂਲੀ ਵਾਂਗ ਬਣਾ ਲੈਣਾ। ਇਧਰੋਂ ਵੀ ਉਂਗਲਾਂ ਬਾਹਰ ਨਾ ਜਾਣ ਤੇ ਇਧਰੋਂ ਵੀ ਆਪਣਾ ਹੱਥ ਬਾਹਰ ਨਾ, ਵਿਚਾਲੇ ਹੋਵੇ, ਬਿਲਕੁਲ ਸੇਧ ਹੋਵੇ ਆਪਣੇ ਗੋਡੇ ਦੀ, ਇਸ ਤਰ੍ਹਾਂ ਜਿਵੇਂ ਆਪਾਂ ਬੈਠਦੇ ਹਾਂ। ਇੱਕ, ਦੋ ਨੰਬਰ ਤੇ ਕੀ ਕਰਨਾ? ਤਿੰਨ ਉਂਗਲਾਂ ਜਿਹੜੇ ਪੋਟੇ ਨੇ ਸਾਧ ਸੰਗਤ ਜੀ ਆਪਣੀ ਉਂਗਲਾਂ ਦੇ ਸਭ ਤੋਂ ਅੱਗੇ ਵਾਲੇ ਪੋਟੇ, ਇਹਨਾਂ ਦੇ ਨਾਲ ਆਪਾਂ ਢੋਲਕੀ ਨੂੰ ਵਜਾਉਣਾ। ਜਿਹੜੀ ਇਹ ਉਂਗਲੀ ਹੈ ਇਹਦੇ ਵੀ ਪੋਟੇ ਨਾਲ, ਕਿਉਂਕਿ ਇਹਨਾਂ ਨਾਲ ਆਵਾਜ਼ ਆਪਾਂ ਪੂਰੀ ਵਧੀਆ ਕੱਢ ਸਕਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇਹਦੀ ਚਾਲ ਦੇ ਮੁਤਾਬਕ ਹੀ ਚੱਲਣਾ ਸਾਧ ਸੰਗਤ। ਜੇ ਤੁਸੀਂ ਆਪਣੇ ਮੂੰਹ ਨਾਲ ਬੋਲ ਕੇ ਗਿਣਤੀ ਨਹੀਂ ਕਰੋਗੇ ਫਿਰ ਤੁਹਾਡੀ ਚਾਲ ਨਹੀਂ ਸਹੀ ਬੈਠਣੀ, ਠੀਕ ਹੈ ਜੀ। ਚਾਲ ਪੂਰੀ ਬੰਨ ਕੇ ਨਾਲ ਮੂੰਹ ਨਾਲ ਬੋਲ ਕੇ ਫਿਰ ਆਪਾਂ ਇਹਦੀ ਗਿਣਤੀ ਨੂੰ ਪਕਾਉਣਾ, ਠੀਕ ਆ। ਕਈ ਵਾਰ ਸਿੱਖਣ ਵਾਲੇ ਜਦੋਂ ਵਜਾਉਂਦੇ ਆ, ਪਕਾਉਂਦੇ ਪਕਾਉਂਦੇ ਸਾਧ ਸੰਗਤ ਜੀ ਉਹਨਾਂ ਦਾ ਹੱਥ ਤੇਜ਼ ਹੋ ਜਾਂਦਾ। ਹੱਥ ਤੇਜ਼ ਨਹੀਂ ਹੋਣ ਦੇਣਾ। ਜੇ ਤੁਹਾਨੂੰ ਲੱਗਦਾ ਵੀ ਪਕਾਉਂਦੇ ਪਕਾਉਂਦੇ ਸਾਡਾ ਹੱਥ ਤੇਜ਼ ਹੋ ਗਿਆ ਤਾਂ ਫਿਰ ਆਪਾਂ ਦੁਬਾਰਾ ਤੋਂ ਸ਼ੁਰੂ ਕਰਨਾ, ਬੰਦ ਕਰ ਲੈਣਾ, ਫਿਰ ਦੁਬਾਰਾ ਤੋਂ ਗਿਣਤੀ ਸ਼ੁਰੂ ਕਰਨੀ ਆ ਉਹ ਚਾਲ ਨੂੰ ਉਸੇ ਤਰ੍ਹਾਂ ਰੋਕ ਕੇ। ਹੁਣ ਮੈਂ ਚਾਲ ਦੇ ਮੁਤਾਬਕ ਵਜਾਉਣਾ, ਤੁਸੀਂ ਧਿਆਨ ਦੇ ਨਾਲ ਨੋਟ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਠੀਕ ਹੈ ਜੀ, ਇਸ ਤਰ੍ਹਾਂ ਗਿਣਤੀ ਕਰਨੀ ਹੈ। ਇਹਦੀ ਆਵਾਜ਼ ਕਿਵੇਂ ਆਉਣੀ ਆ? ਹੁਣ ਮੈਂ ਗਿਣਤੀ ਨਹੀਂ ਬੋਲਾਂਗਾ, ਕੇਵਲ ਤੁਹਾਨੂੰ ਆਵਾਜ਼ ਸੁਣਾਉਣਾ। ਹਮੇਸ਼ਾ ਹੱਥ ਸਾਧ ਸੰਗਤ ਜੀ ਇਸ ਤਰ੍ਹਾਂ ਢਿੱਲਾ ਰੱਖਣਾ। ਜਦੋਂ ਵਿਚਾਲੇ ਵਿਚਾਲੇ ਆਪਾਂ ਪਹਿਲਾ ਮਾਰਨਾ ਉਦੋਂ ਤਾਂ ਆਪਾਂ ਇਸ ਤਰ੍ਹਾਂ ਬਣਾ ਕੇ ਮਾਰਨਾ, ਪਰ ਜਦੋਂ ਆਪਾਂ ਉੱਪਰ ਆਉਣਾ ਨਾਲ ਦੀ ਨਾਲ ਹੱਥ ਵਿੱਚ ਢਿੱਲ ਪੈਦਾ ਹੋਣੀ ਚਾਹੀਦੀ ਹੈ। ਢਿੱਲਾ ਹੱਥ ਆਵਾਜ਼ ਵਧੀਆ ਕੱਢਦਾ। ਨਾਲੇ ਪੋਟਿਆਂ ਤੇ ਰਹਿਣਾ, ਠੀਕ ਹੈ ਜੀ। ਇਹ ਪੋਟਿਆਂ ਦਾ ਖਾਸ ਧਿਆਨ ਰੱਖਣਾ ਤੁਸੀਂ।
ਇਸ ਤਰ੍ਹਾਂ। ਔਰ ਥੱਲੇ ਵਾਲੀ ਉਂਗਲੀ, ਜਦੋਂ ਆਪਾਂ ਥੱਲੇ ਵਜਾਉਣਾ ਸਾਧ ਸੰਗਤ, ਆਪਣਾ ਸਾਰਾ ਹੱਥ ਥੱਲੇ ਹੋਣਾ ਚਾਹੀਦਾ, ਠੀਕ ਹੈ। ਜਦੋਂ ਆਪਾਂ ਉੱਪਰ ਆਉਣਾ ਤਾਂ ਸਾਰਾ ਹੱਥ ਉੱਪਰ। ਇਸ ਤਰ੍ਹਾਂ ਨਹੀਂ ਕਰਨਾ, ਹੱਥ ਟੇਢਾ ਨਹੀਂ ਕਰਨਾ, ਠੀਕ ਹੈ, ਹੱਥ ਜ਼ਿਆਦਾ ਕੈੜਾ ਨਹੀਂ ਕਰਨਾ। ਕਈ ਆਪਾਂ ਸਿੰਘ ਵਜਾਉਣ ਲੱਗੇ ਇਸ ਤਰ੍ਹਾਂ ਹੱਥ ਟੇਢਾ ਕਰ ਲੈਂਦੇ, ਹੱਥ ਤੁਹਾਡਾ ਖੜਾ ਹੋਣਾ ਚਾਹੀਦਾ ਪੂਰਾ, ਠੀਕ ਆ। ਇੱਕ, ਦੋ, ਤਿੰਨ, ਚਾਰ, ਠੀਕ ਹੈ। ਹੱਥ ਨੂੰ ਢਿੱਲ 'ਚ ਰੱਖਣਾ ਤੇ ਇਸ ਤਰ੍ਹਾਂ ਪੋਜੀਸ਼ਨ ਪੂਰੀ ਸਹੀ ਹੋਣੀ ਚਾਹੀਦੀ ਹੈ। ਇਹਨੂੰ ਇਹਨੂੰ ਇਸ ਤਰ੍ਹਾਂ ਮਾਰਨਾ, ਠੀਕ ਆ। ਕਈ ਸਿੰਘ ਵੀ ਥੱਲੇ ਨੂੰ ਏਦਾਂ ਏਦਾਂ ਨਹੀਂ ਮਾਰਨਾ, ਇਹਨੂੰ ਆਪਾਂ ਉੱਪਰੋਂ ਜਾ ਕੇ ਸਿੱਧਾ ਇੱਥੇ ਆਉਣਾ, ਕੱਲੀ ਉਂਗਲੀ ਦੇ ਪੋਟੇ ਤੇ, ਠੀਕ ਆ। ਫਿਰ ਅੱਠਾਂ ਹੱਥਾਂ ਦੀ ਗਿਣਤੀ ਦੇ ਮੁਤਾਬਕ ਚੱਲਣਾ ਹੈਗਾ, ਠੀਕ ਆ ਜੀ। ਇਸ ਤਰ੍ਹਾਂ ਆਪਾਂ ਇਸ ਹੱਥ ਨੂੰ ਪਕਾਉਣਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਗਿਣਤੀ ਦੇ ਮੁਤਾਬਕ ਚੱਲਣਾ ਸਾਧ ਸੰਗਤ ਜੀ, ਠੀਕ ਹੈ। ਜਿੰਨੀ ਤੁਸੀਂ ਹੌਲੀ ਪਕਾਓਗੇ ਤੁਹਾਡਾ ਹੱਥ ਓਨਾ ਹੀ ਵਧੀਆ ਬਣੂਗਾ, ਠੀਕ ਹੈ। ਅੱਗੇ ਜਾ ਕੇ ਤੁਹਾਨੂੰ ਕੋਈ ਔਖਾ ਨਹੀਂ ਹੋਊਗਾ। ਜੇ ਤੁਹਾਨੂੰ ਲੱਗਦਾ ਵੀ ਤੇਜ਼ ਹੁੰਨੇ ਆ ਤਾਂ ਫਿਰ ਦੁਬਾਰਾ ਤੁਸੀਂ ਹੱਥ ਨੂੰ ਰੋਕਣਾ, ਦੁਬਾਰਾ ਸ਼ੁਰੂ ਹੋ ਜਾਣਾ ਹੌਲੀ ਕਰਕੇ, ਠੀਕ ਹੈ। ਲਗਾਤਾਰ ਇਹਨੂੰ ਵਜਾਉਣਾ। ਜੇ ਤੁਸੀਂ ਅੱਧੇ ਘੰਟੇ ਤੇ ਪਹੁੰਚ ਗਏ, ਸਮਝ ਲਓ ਵੀ ਇੱਕ ਚਾਲ ਦਾ ਤੁਸੀਂ ਅੱਧਾ ਘੰਟਾ ਇੱਕ ਚਾਲ 'ਚ ਚੱਲ ਸਕਦੇ ਹੋ, ਤਾਂ ਤੁਹਾਡਾ ਹੱਥ ਮੰਨ ਲਓ ਸਹੀ ਹੋ ਗਿਆ, ਠੀਕ ਆ। ਪਰ ਤੁਸੀਂ ਪਹਿਲਾਂ ਪਹਿਲਾਂ ਇਹਨੂੰ ਦੋ ਘੰਟੇ ਪਕਾਉਣਾ। ਮੈਂ ਸਿਰਫ ਇਹ ਕਹਿ ਰਿਹਾ ਵੀ ਜੇ ਤੁਹਾਡੀ ਚਾਲ ਅੱਧੇ ਘੰਟੇ ਤੱਕ ਰੈਗੂਲਰ ਰਹਿੰਦੀ ਆ ਤਾਂ ਤੁਸੀਂ ਸਮਝ ਲਓ ਵੀ ਹੱਥ ਤੁਹਾਡਾ ਸਹੀ ਹੋ ਗਿਆ। ਇਸ ਤਰ੍ਹਾਂ ਸਾਧ ਸੰਗਤ ਜੀ ਆਪਾਂ ਜਿਹੜਾ ਇਹ ਹੈਗਾ ਹੱਥ ਪਕਾਉਣਾ ਜੀ, ਤੁਸੀਂ ਬੜੇ ਧਿਆਨ ਦੇ ਨਾਲ ਨੋਟ ਕਰਕੇ ਆਪਣੇ ਹੱਥਾਂ ਨੂੰ ਸਹੀ ਕਰਕੇ ਇਹਦੀ ਮਿਹਨਤ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।